ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ਾਮ ਦੀ ਪ੍ਰੈਕਟਿਸ ਤੋਂ ਬਾਅਦ ਤੇ 30 ਕਿਲੋ ਕੇਲੇ ਲੈ ਆਈਦੇ ਆ ਤੇ ਸਾਰੇ ਬੱਚੇ ਜਿਹੜੇ ਕੇਲੇ ਛਕਦੇ ਆ।
ਤੈਨੂੰ ਜਿਵੇਂ ਜਿਵੇਂ ਮਿਹਨਤਾਂ ਦਾ ਆਊਗਾ ਪਸੀਨਾ, ਉਦਾਂ ਹੀ ਜਾਏਗਾ ਨਗੀਨਾ।
ਗੱਜ ਗੱਜ ਦੁੱਧ ਵੀ ਸਾਡੇ ਜਿਹੜੇ ਨਗਰ ਦੇ ਆ, ਵਧੀਆ ਪਰਿਵਾਰ, ਉਹਨਾਂ ਲਈ ਦੁੱਧ ਵੀ ਭੇਜਿਆ ਜਾਂਦਾ।
ਸਾਲ ਲੱਗੇ ਕਿਸੇ ਨੂੰ ਫੜੂ ਐਂਟੀਨਾ।
ਪਰ ਅੱਜ ਕੱਲੇ ਕੇਲੇ ਹੀ ਆ।
ਪਾਣੀ ਦੂਜਾ ਸਮਾਂ ਪੁੱਤਰਾ, ਮੁੜ ਕੇ ਨਹੀਂ ਲੱਭਦੇ ਹੁੰਦੇ।
ਦੇਖੋ ਲਾਈਨਾਂ ਦੇ ਵਿੱਚ ਬੈਠੇ ਨੌਜਵਾਨ ਮਿਹਨਤ ਕਰਕੇ।
ਆ ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਨੈਵੀਗੇਸ਼ਨ ਨੀ ਮੰਜ਼ਲਾਂ ਨੂੰ ਲੱਗਦੇ ਹੁੰਦੇ।
ਸਾਡਾ ਕਸ਼ਮੀਰਾ ਕੇਲੇ ਵਰਤਾ ਰਿਹਾ ਤੇ ਸਾਡੇ ਰੂਪਾ ਕੋਚ ਜੀ।
ਆ ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਨੈਵੀਗੇਸ਼ਨ ਨੀ ਮੰਜ਼ਲਾਂ ਨੂੰ ਲੱਗਦੇ ਹੁੰਦੇ। ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਓਏ ਅੱਜ ਤੇਰੀ ਵੇਖ ਕੇ ਗਰੀਬੀ ਪੁੱਤਰਾ, ਨਖਰੇ ਜੇ ਕਰਦੀ ਤਾਂ ਹੋਊਗੀ ਹਸੀਨਾ।
ਮੁੰਡੇ ਪੂਰੀ ਪ੍ਰੈਕਟਿਸ ਕਰਦੇ ਆ, ਜ਼ੋਰ ਲਾ ਕੇ ਪੂਰਾ ਤਨੋਂ ਮਨੋਂ।
ਗਰੀਬੀ ਦੇ ਜਬਾੜੇ ਪਾੜਦੇ, ਤੇਰੇ ਘਰ ਦਾ ਐਡਰੈਸ ਆਪੇ ਪੁੱਛੂ।
ਇਹ ਬੰਦੇ ਨੇ ਹਲੇ ਤੱਕ ਨਾਗਾ ਤਾਂ ਨਹੀਂ ਕੀਤਾ ਤੁਹਾਡੇ?